ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗਵਰਨਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਅੱਜ ਇੱਕ ਆਪਾਂ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਲੈ ਕੇ ਆਏ ਹਾਂ, ਜੋ ਕਿ ਟੀਜੀਟੀ ਵੱਲੋਂ ਕੱਢੀਆਂ ਗਈਆਂ ਅਧਿਆਪਕ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਜੇਕਰ ਆਪਾਂ ਇਸ ਵਿੱਚ ਏਜ ਲਿਮਟ ਦੀ ਗੱਲ ਕਰੀਏ ਤਾਂ ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ ਤੱਕ ਭਰ ਸਕਦੇ ਹਨ। ਇਸ ਵਿੱਚ ਐਪਲੀਕੇਸ਼ਨ ਫੀਸ ਐਸਸੀ ਐਸਟੀ ਦੀ ਛੇ ਸੌ ਰੁਪਈਆ ਰੱਖੀ ਗਈ ਹੈ, ਅਦਰ ਰਿਲੇਸ਼ਨ ਦੀ ਸਾਢੇ ਗਿਆਰਾਂ ਸੌ ਰੁਪਈਆ ਰੱਖੀ ਗਈ ਹੈ। ਜੇਕਰ ਆਪਾਂ ਇਸ ਦੀ ਸੈਲਰੀ ਦੀ ਗੱਲ ਕਰੀਏ, ਇਸ ਵਿੱਚ ਤਰਾਨਵੇਂ ਸੌ ਤੋਂ ਲੈ ਕੇ ਚੌਂਤੀ ਹਜ਼ਾਰ ਅੱਠ ਸੌ ਪਰ ਮੰਥ ਦਿੱਤਾ ਜਾਵੇਗਾ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਸ ਵਿੱਚ ਐਗਜ਼ਾਮ ਬੇਸਿਕ ਟੈਸਟ ਹੋਵੇਗਾ। ਵੈਕੈਂਸੀਆਂ ਦੀ ਡਿਟੇਲ ਕੁਛ ਇਸ ਪ੍ਰਕਾਰ ਹੈ। ਟੀਜੀਟੀ ਦੀਆਂ ਅਧਿਆਪਕ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਟੋਟਲ ਵੈਕੈਂਸੀ ਦੀ ਗੱਲ ਕਰੀਏ, ਤਿੰਨ ਸੌ ਤਿੰਨ ਵੈਕੈਂਸੀ ਰਹਿਣ ਵਾਲੀ ਹੈ। ਕੁਆਲੀਫਿਕੇਸ਼ਨ ਇਸ ਵਿੱਚ ਗ੍ਰੈਜੂਏਸ਼ਨ, ਬੀਐਡ, ਸੀਟੈਟ ਪਾਸ ਹੋਣਾ ਜ਼ਰੂਰੀ ਹੈ। Job type regular basic basic base ਹੈ। ਇੰਪੋਰਟੈਂਟ ਡੇਟ ਦੀ ਗੱਲ ਕਰੀਏ, ਅਪਲਾਈ ਸਟਾਰਟ ਛੱਬੀ ਜਨ ਫਰਵਰੀ ਦੋ ਹਜ਼ਾਰ ਚੌਵੀ। ਲਾਸਟ ਡੇਟ ਦੀ ਗੱਲ ਕਰੀਏ ਤਾਂ ਅਠਾਰਾਂ ਮਾਰਚ ਦੋ ਹਜ਼ਾਰ ਚੌਵੀ ਰਹਿਣ ਵਾਲੀ ਹੈ। Education department Chandigarh. ਜੇ ਫੁੱਲ ਨੋਟੀਫਿਕੇਸ਼ਨ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਅਤੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੀ ਪੀਡੀਐਫ ਸਾਡੇ ਟੈਲੀਗ੍ਰਾਮ ਚੈਨਲ ਵਿੱਚ ਮਿਲ ਜਾਵੇਗੀ ਤੁਹਾਨੂੰ। ਧੰਨਵਾਦ।